ਡੈਡੀ, ਆ ਗਰੀਬ ਜਿਹੇ ਗਵਾਂਢੀ ਮੈਨੂੰ ਲੱਗਦਾ ਆਪਣੇ ਘਰੋਂ ਕੁਝ ਮੰਗਣ ਆਏ ਆ।
ਬਾਈ ਜੀ, ਆ ਥੋੜਾ ਜਿਹਾ ਨੂਨ ਲੈ ਕੇ ਜਾਣਾ ਸੀ।
ਪੁੱਤ ਜਾ, ਆਪਦੇ ਅੰਕਲ ਨੂੰ ਅੰਦਰੋਂ ਨੂਣ ਲਿਆ ਦੇ।
ਡੈਡੀ ਯਾਰ, ਇਹ ਤਾਂ ਰੋਜ਼ ਹੀ ਆਪਣੇ ਘਰੋਂ ਕੁਝ ਮੰਗਣ ਤੁਰੇ ਰਹਿੰਦੇ ਆ। ਤੂੰ ਐਂ ਕਰ, ਇਹਨਾਂ ਨੂੰ ਜਵਾਬ ਦੇ ਦੇ, ਇਹਨਾਂ ਨੂੰ ਕਹਿ ਦੇ ਵੀ ਹੈ ਨੀ ਗਾ ਨੂਣ।
ਉਹ ਨਹੀਂ ਨਹੀਂ ਪੁੱਤ, ਐਵੇਂ ਨਹੀਂ ਬੋਲੀ ਜਾਂਦਾ। ਆ ਲਿਓ ਬਾਈ ਜੀ, ਮੰਗਾ ਦੇਣਾ ਨੂਣ ਤੁਹਾਨੂੰ। ਆ ਲੈ ਪੁੱਤ, ਜਾ ਰਸੋਈ 'ਚ ਲਿਆ ਦੇ ਨੂਣ ਬਾਈ ਨੂੰ। ਜਾ ਭੱਜ, ਸ਼ਾਬਾਸ਼।
ਅੰਕਲ ਜੀ, ਆ ਲਓ ਤੁਹਾਡਾ ਨੂਣ।
ਧੰਨਵਾਦ ਬਾਈ ਜੀ।
ਜੱਸੇ, ਓ ਬਾਈ ਜੱਸੇ।
ਆ ਗਏ ਬਈ, ਆ ਗਏ। ਹਾਂਜੀ ਬਾਈ ਜੀ।
ਉਹ ਬਾਈ ਯਾਰ, ਸਾਡੇ ਘਰੇ ਨਾ ਖੰਡ ਮੁੱਕ ਗਈ ਸੀ, ਮੈਂ ਥੋੜੀ ਖੰਡ ਲੈ ਕੇ ਜਾਣੀ ਸੀ।
ਹਾਂਜੀ ਹਾਂਜੀ ਬਾਈ ਜੀ, ਮਿਲ ਜੂਗੀ, ਮੈਂ ਹੁਣੇ ਲਿਆ ਕੇ ਦਿੰਦਾ।
ਡੈਡੀ, ਇਹ ਕੀ ਕਰੀ ਜਾਂਦੇ ਤੁਸੀਂ? ਆਪਣੇ ਘਰੇ ਤਾਂ ਵਾਧੂ ਖੰਡ ਪਈ ਆ, ਆਪਾਂ ਇਹਨਾਂ ਘਰੋਂ ਕਾਹਤੋਂ ਖੰਡ ਮੰਗਣ ਆਏ ਆ?
ਪੁੱਤ, ਇਹ ਨਾ ਬਹੁਤ ਗਰੀਬ ਆ, ਇਹਨਾਂ ਦੇ ਘਰ ਦਾ ਗੁਜ਼ਾਰਾ ਬਹੁਤ ਔਖਾ ਚੱਲਦਾ। ਇਹ ਹਰ ਰੋਜ਼ ਆਪਣੇ ਘਰੋਂ ਕੁਝ ਨਾ ਕੁਝ ਮੰਗਣ ਆਉਂਦੇ ਹੀ ਰਹਿੰਦੇ ਆ। ਬੇਸ਼ੱਕ ਦੀ ਆਪਣੇ ਘਰੇ ਖੰਡ ਵਾਧੂ ਪਈ ਆ, ਪਰ ਅੱਜ ਇਹਨਾਂ ਦੇ ਘਰੋਂ ਖੰਡ ਮੈਂ ਇਸ ਕਰਕੇ ਮੰਗਣ ਆਇਆ ਵੀ ਇਹਨਾਂ ਨੂੰ ਮਹਿਸੂਸ ਨਾ ਹੋਵੇ ਵੀ ਅਸੀਂ ਗਰੀਬ ਆ। ਬਸ ਇਹਨਾਂ ਨੂੰ ਇਹ ਮਹਿਸੂਸ ਹੋਵੇ ਵੀ ਸਾਡਾ ਵੀ ਇਹਨਾਂ ਦੇ ਨਾਲ ਲੈਣ ਦੇਣ ਚੱਲਦਾ। ਇਹ ਸਾਡੇ ਘਰੋਂ ਮੰਗਣ ਆ ਜਾਂਦੇ ਆ ਤੇ ਅਸੀਂ ਇਹਨਾਂ ਦੇ ਘਰੋਂ ਮੰਗਣ ਚਲੇ ਜਾਂਦੇ ਆ।
ਤੂੰ ਮਜ਼ਾਕ ਤੇ ਮਖੌਲ ਕੀਤੇ ਸਾਂਝੇ, ਗਮਾਂ ਨੂੰ ਵੀ ਤਾਂ ਵੰਡ ਹੀਰੀਏ। ਹੋ ਸਾਡੇ ਹੱਕ ਤੋਂ ਨਾ ਰੱਖ ਸਾਨੂੰ ਵਾਂਝੇ, ਗਮਾਂ ਦੀ ਲਾ ਦੇ ਪੰਡ ਹੀਰੀਏ। ਹੋ ਸਾਡੇ ਹੱਕ ਤੋਂ ਨਾ ਰੱਖ ਸਾਨੂੰ ਵਾਂਝੇ, ਦੁੱਖਾਂ ਦੀ ਲਾ ਦੇ ਪੰਡ ਹੀਰੀਏ। ਹੋ ਦੱਸ ਕਿਹੜੇ ਵੇਲੇ ਕੰਮ ਆਊ ਯਾਰੀ, ਹੋ ਦੱਸ ਕਿਹੜੇ ਵੇਲੇ ਕੰਮ ਆਊ ਯਾਰੀ, ਤੂੰ ਕੱਲੀ ਪਰ ਢੋਈ ਨਾ। ਇਹੋ ਜ਼ਿੰਦਗੀ ਨਹੀਂ ਹੋਣੀ ਵਾਰੀ ਵਾਰੀ, ਉਦਾਸ ਐਵੇਂ ਹੋਈ ਨਾ।